ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੀ ਕਹਾਣੀ ਨਲਾਇਕ ਔਲਾਦ ਨੂੰ ਸਬਕ। ਮਾਂ ਪਿਓ ਨੇ ਆਪਣੇ ਇਕਲੌਤੇ ਪੁੱਤਰ ਨੂੰ ਚੰਗਾ ਪੜ੍ਹਾਇਆ ਲਿਖਾਇਆ, ਉਸਦੀ ਹਰ ਸੁੱਖ ਸਹੂਲਤਾਂ ਦਾ ਖਿਆਲ ਰੱਖਿਆ, ਉਸਦੀ ਹਰ ਖੁਆਇਸ਼ ਪੂਰੀ ਕੀਤੀ ਤੇ ਫਿਰ ਉਸਦਾ ਵਿਆਹ ਕੀਤਾ। ਇਹ ਸੋਚ ਕੇ ਕਿ ਹੁਣ ਅਸੀਂ ਬਜ਼ੁਰਗ ਹੋ ਗਏ ਹਾਂ, ਘਰ ਦਾ ਸਾਰਾ ਕੰਮਕਾਰ ਸਾਡੇ ਕੋਲੋਂ ਹੁਣ ਨਹੀਂ ਹੁੰਦਾ। ਨੂੰਹ ਆ ਕੇ ਘਰ ਆਪਣੀ ਸੱਸ ਨਾਲ ਘਰ ਦਾ ਕੰਮ ਕਰੇਗੀ ਤੇ ਸਾਡਾ ਮੁੰਡਾ ਸਾਡਾ ਬਿਜ਼ਨਸ ਸੰਭਾਲ ਲਵੇਗਾ। ਪਰ ਮੁੰਡੇ ਦੇ ਵਿਆਹ ਪਿੱਛੋਂ ਹੋਇਆ ਬਿਲਕੁਲ ਉਲਟ। ਨੂੰਹ ਡੱਕਾ ਤੋੜ ਕੇ ਰਾਜ਼ੀ ਨਹੀਂ, ਸਾਰਾ ਦਿਨ ਫੋਨ, ਰਿਸ਼ਤੇਦਾਰਾਂ ਨਾਲ ਗੱਲਾਂ ਤੇ ਟੀ ਵੀ ਦੇਖਣ ਤੋਂ ਫੁਰਸਤ ਨਹੀਂ। ਕੁਝ ਦੇਰ ਬਾਅਦ ਦੋ ਬੱਚੇ ਵੀ ਹੋ ਗਏ। ਹੁਣ ਮਾਂ-ਪਿਓ ਹੋਰ ਵੀ ਪਰੇਸ਼ਾਨ, ਬੱਚਿਆਂ ਨੂੰ ਸੰਭਾਲੋ ਤੇ ਆਪਣੇ ਨੂੰਹ ਪੁੱਤ ਨੂੰ ਵੀ। ਕਈ ਵਾਰ ਪਿਓ ਨੇ ਆਪਣੀ ਘਰਵਾਲੀ ਨਾਲ ਲੜ ਪੈਣਾ ਕਿ ਅਸੀਂ ਤਾਂ ਸੋਚਿਆ ਸੀ ਕਿ ਸਾਨੂੰ ਬੁਢਾਪੇ ਵਿੱਚ ਸੁੱਖ ਮਿਲੇਗਾ, ਪਰ ਅਸੀਂ ਤਾਂ ਹੋਰ ਪਰੇਸ਼ਾਨ ਹੋ ਗਏ। ਅੱਗਿਓਂ ਪਤਨੀ ਨੇ ਹੱਸ ਕੇ ਗੱਲ ਨੂੰ ਟਾਲ ਦੇਣਾ ਕਿ ਕੋਈ ਗੱਲ ਨਹੀਂ, ਸਾਡੇ ਪੁੱਤ ਦੇ ਪੋਤਰੇ ਹੀ ਨੇ, ਨਾਲੇ ਅਸੀਂ ਵਿਹਲਿਆਂ ਨੇ ਕੀ ਕਰਨਾ, ਇਸੇ ਬਹਾਨੇ ਟਾਈਮ ਪਾਸ ਵੀ ਹੋ ਜਾਂਦਾ। ਘਰਵਾਲੀ ਦੀ ਇਹ ਗੱਲ ਸੁਣ ਪਿਓ ਨੇ ਸ਼ਾਂਤ ਹੋ ਜਾਣਾ। ਇੱਕ ਦਿਨ ਮਾਂ ਬਿਮਾਰ ਹੋ ਗਈ। ਨੂੰਹ ਪੁੱਤ ਨੇ ਸਾਂਭ ਸੰਭਾਲ ਤੋਂ ਦੂਰੀ ਬਣਾ ਕੇ ਰੱਖੀ ਤੇ ਬਜ਼ੁਰਗ ਬਾਪ ਆਪਣੀ ਪਤਨੀ ਦੀ ਸਾਂਭ ਸੰਭਾਲ ਕਰਦਾ, ਪਰ ਪਤਨੀ ਬਿਮਾਰੀ ਦਾ ਦੁੱਖ ਨਾ ਸਹਾਰਦੀ ਹੋਈ ਦੁਨੀਆ ਤੋਂ ਚੱਲ ਵਸੀ। ਮਾਂ ਜਾਣ ਤੋਂ ਕੁਝ ਦਿਨ ਬਾਅਦ ਮੁੰਡਾ ਪਿਓ ਨੂੰ ਕਹਿਣ ਲੱਗਾ ਕਿ ਡੈਡੀ, ਤੁਹਾਡੀ ਨੂੰਹ ਨੂੰ ਤੁਹਾਡੀ ਮੌਜੂਦਗੀ 'ਚ ਘਰ ਦਾ ਕੰਮ ਕਰਨ ਵਿੱਚ ਪਰੇਸ਼ਾਨੀ ਹੁੰਦੀ ਹੈ, ਤੁਸੀਂ ਗੈਰੇਜ ਵਿੱਚ ਸ਼ਿਫਟ ਹੋ ਜਾਓ। ਪਿਓ ਬਿਨਾਂ ਕੁਝ ਬੋਲਿਆ ਗੈਰੇਜ ਵਿੱਚ ਸ਼ਿਫਟ ਹੋ ਗਿਆ। ਕਰੀਬ ਪੰਦਰਾਂ ਕੁ ਦਿਨਾਂ ਬਾਅਦ ਪਿਓ ਨੇ ਆਪਣੇ ਮੁੰਡੇ ਨੂੰ ਬੁਲਾ ਕੇ ਉਸਦੇ ਪਰਿਵਾਰ ਲਈ ਬਾਹਰਲੇ ਮੁਲਕ ਦੇ ਟੂਰ ਦਾ ਪਾਸ ਦਿੱਤਾ ਤੇ ਕਿਹਾ ਕਿ ਪੁੱਤ ਜਾ, ਬੱਚਿਆਂ ਨੂੰ ਥੋੜ੍ਹਾ ਘੁਮਾ ਫਿਰਾ ਕੇ ਲਿਆਓ, ਸਭ ਦਾ ਥੋੜ੍ਹਾ ਮਨ ਹਲਕਾ ਹੋ ਜਾਵੇਗਾ। ਮੁੰਡੇ ਦੇ ਜਾਣ ਦੇ ਪਿੱਛੋਂ ਪਿਓ ਨੇ ਤੁਰੰਤ ਪੰਜ ਕਰੋੜ ਦੀ ਕੋਠੀ ਤਿੰਨ ਕਰੋੜ 'ਚ ਵੇਚ ਦਿੱਤੀ ਤੇ ਆਪਣੇ ਲਈ ਕਿਸੇ ਹੋਰ ਜਗ੍ਹਾ ਇੱਕ ਅਪਾਰਟਮੈਂਟ ਵਿੱਚ ਵਧੀਆ ਫਲੈਟ ਲੈ ਲਿਆ। ਇੱਕ ਹੋਰ ਮਕਾਨ ਕਿਰਾਏ 'ਤੇ ਲੈ ਕੇ ਆਪਣੇ ਮੁੰਡੇ ਦਾ ਸਾਰਾ ਸਮਾਨ ਉੱਥੇ ਸ਼ਿਫਟ ਕਰਾ ਦਿੱਤਾ। ਜਦੋਂ ਮੁੰਡਾ ਘੁੰਮ ਕੇ ਵਾਪਸ ਆਇਆ ਤਾਂ ਕੋਠੀ ਦੇ ਬਾਹਰ ਗਾਰਡ ਬੈਠਾ ਸੀ। ਗਾਰਡ ਨੇ ਦੱਸਿਆ ਕਿ ਇਹ ਕੋਠੀ ਵਿਕ ਚੁੱਕੀ ਹੈ। ਮੁੰਡੇ ਨੇ ਆਪਣੇ ਪਿਓ ਨੂੰ ਫੋਨ ਲਗਾਇਆ ਤਾਂ ਨੰਬਰ ਬੰਦ ਆ ਰਿਹਾ ਸੀ। ਮੁੰਡੇ ਨੂੰ ਪਰੇਸ਼ਾਨ ਵੇਖ ਕੇ ਗਾਰਡ ਨੇ ਪੁੱਛਿਆ, ਪੁਰਾਣੇ ਮਾਲਿਕ ਨੂੰ ਫੋਨ ਕਰ ਰਹੇ ਹੋ? ਮੁੰਡੇ ਦੇ ਹਾਂ ਕਹਿਣ 'ਤੇ ਗਾਰਡ ਨੇ ਦੱਸਿਆ ਕਿ ਪੁਰਾਣੇ ਮਾਲਿਕ ਨੇ ਆਪਣਾ ਨੰਬਰ ਬਦਲ ਲਿਆ ਹੈ ਤੇ ਤੁਹਾਡੇ ਆਉਣ 'ਤੇ ਉਹਨਾਂ ਨਾਲ ਤੁਹਾਡੀ ਗੱਲ ਕਰਾਉਣ ਲਈ ਕਿਹਾ ਹੈ। ਗਾਰਡ ਨੇ ਆਪਣੇ ਪਿਓ ਫੋਨ ਤੋਂ ਮੁੰਡੇ ਦੇ ਪਿਓ ਨੂੰ ਫੋਨ ਲਾ ਮੁੰਡੇ ਨਾਲ ਗੱਲ ਕਰਾਈ। ਪਿਓ ਨੇ ਕਿਹਾ ਕਿ ਇੱਥੇ ਹੀ ਰੁਕੋ, ਮੈਂ ਉੱਥੇ ਆ ਰਿਹਾ। ਕੁਝ ਦੇਰ ਬਾਅਦ ਉੱਥੇ ਇੱਕ ਕਾਰ ਆ ਕੇ ਰੁਕੀ ਤੇ ਮੁੰਡੇ ਦਾ ਪਿਓ ਕਾਰ ਵਿੱਚੋਂ ਬਾਹਰ ਆਇਆ। ਮੁੰਡੇ ਨੂੰ ਕਿਰਾਏ ਦੇ ਮਕਾਨ ਦੀਆਂ ਚਾਬੀਆਂ ਦਿੰਦਾ ਹੋਇਆ ਬੋਲਿਆ, ਬੇਟਾ, ਮੈਂ ਇੱਕ ਸਾਲ ਦਾ ਕਿਰਾਇਆ ਭਰ ਦਿੱਤਾ ਹੈ। ਹੁਣ ਤੇਰੀ ਤੇ ਤੇਰੀ ਘਰ ਦੀ ਮਰਜ਼ੀ ਘਰਦੀ ਦੀ ਮਰਜ਼ੀ, ਤੁਸੀਂ ਜਿਵੇਂ ਰਹਿਣਾ ਚਾਹੋ ਉਵੇਂ ਹੀ ਰਹੋ। ਹੁਣ ਤੁਹਾਨੂੰ ਮੇਰੇ ਵੱਲੋਂ ਕਦੀ ਕੋਈ ਪਰੇਸ਼ਾਨੀ ਨਹੀਂ ਹੋਵੇਗੀ। ਇੰਨਾ ਕਹਿ ਕੇ ਪਿਓ ਉੱਥੋਂ ਚਲਾ ਗਿਆ ਤੇ ਮੁੰਡਾ ਅਤੇ ਉਸਦੀ ਘਰਵਾਲੀ ਬਸ ਦੇਖਦੇ ਹੀ ਰਹਿ ਗਏ। ਧੰਨਵਾਦ ਦੋਸਤੋ, ਜੇਕਰ ਕਹਾਣੀ ਵਧੀਆ ਲੱਗੀ, ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰਿਓ।